ਜੇਤਾ ਸਮੁੰਦ ਸਾਗਰ ਨੀਰ ਉਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰ ਉਪਾਵੋ, ਡੁੱਬਦੇ ਪੱਥਰ ਤਾਰੇ। ਜਿਹੜਾ ਅਗਨ ਬਰਾਬਰ ਤਪੈ, ਭੀਤਰ ਬੱਗੇ ਘਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੇ ਦਿਨ ਰਾਤੀ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਦਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹਾਂ। ਬੱਚੀ ਕਮਲਜੀਤ ਕੌਰ ਦੇ ਆਨੰਦ ਕਾਰਜਾਂ ਦੇ ਉੱਤੇ ਆਪਾਂ ਇਕੱਤਰ ਹੋਏ ਹਾਂ। ਸੋ ਸਭ ਤੋਂ ਬਹੁਤ ਬਹੁਤ ਧੰਨਵਾਦ ਸਮੂਰੇ ਨਗਰ ਦਾ ਕਿ ਜਿਨ੍ਹਾਂ ਨੇ ਇਸ ਮਿਲ ਜੁਲ ਕੇ ਇਹ ਉਪਰਾਲਾ ਕੀਤਾ ਹੈ, ਕਿਉਂਕਿ ਸਭ ਤੋਂ ਵੱਡਾ ਇਹ ਦਾਨ ਪੁੰਨ ਹੈ। ਭਾਈ ਸਾਹਿਬ ਦੱਸਦੇ ਸੀ ਕਿ NRI ਵੀਰਾਂ ਨੇ ਇਹ ਮਿਲ ਜੁਲ ਕੇ ਉਪਰਾਲਾ ਕੀਤਾ ਹੈ, ਕਿਉਂਕਿ ਸਾਧ ਸੰਗਤ ਜੀ, ਪਰਮੇਸ਼ਰ ਡਿਊਟੀਆਂ ਹੀ ਲਾਉਂਦਾ ਹੈ ਤੇ ਸਾਡੇ ਕਾਰਜ ਕਰ ਜਾਂਦਾ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਬਾਬਾ ਕਬੀਰ ਜੀ, ਉਹਨਾਂ ਦੀ ਬੇਟੀ ਦਾ ਵਿਆਹ ਸੀ ਤੇ ਆਪ ਜੀ ਜਾਣਦੇ ਹੋ ਕਿ ਉਹਨਾਂ ਸਮਿਆਂ ਦੇ ਵਿੱਚ ਘਰ ਦੇ ਵਿੱਚ ਬਹੁਤ ਗਰੀਬੀ ਹੁੰਦੀ ਸੀ ਤੇ ਲੋਕੀ ਲੈਣ ਦੇਣ ਵੀ ਚੀਜ਼ ਦੇ ਵੱਟੇ ਚੀਜ਼ ਕਰਦੇ ਹੁੰਦੇ ਸੀ। ਜਿੱਦਾਂ ਦਾਣੇ ਦੇ ਤੇ ਓਨਾ ਗੁੜ ਲੈ ਲੈਣਾ, ਕਿਉਂਕਿ ਪੈਸੇ ਤਾਂ ਹੁੰਦੇ ਨਹੀਂ ਸੀ। ਉਹਨਾਂ ਸਮਿਆਂ ਦੇ ਵਿੱਚ ਬਾਬਾ ਕਬੀਰ ਜੀ ਦੀ ਬੇਟੀ ਦਾ ਵਿਆਹ ਸੀ ਤੇ ਘਰ ਦੇ ਵਿੱਚ ਬਹੁਤ ਗਰੀਬੀ ਸੀ। ਇੱਕ ਥਾਨ ਕੱਪੜਿਆਂ ਦਾ ਲੈਣ ਵਾਸਤੇ ਉਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ ਭੇਜਿਆ। ਤੇ ਜਦੋਂ ਕੱਪੜਿਆਂ ਦਾ ਥਾਨ ਲੈਣ ਵਾਸਤੇ ਗਏ ਤੇ ਪਰਮਾਤਮਾ ਜਦੋਂ ਕੱਪੜਿਆਂ ਦਾ ਥਾਨ ਲੈ ਕੇ ਆਉਂਦੇ ਐ ਤੇ ਪਰਮਾਤਮਾ ਇੱਕ ਫਕੀਰ ਦਾ, ਸੰਤ ਦਾ ਰੂਪ ਧਾਰ ਕੇ ਰਸਤੇ ਵਿੱਚ ਖੜ੍ਹ ਜਾਂਦਾ ਹੈ।
ਤੇ ਕਹਿੰਦੇ, ਕਬੀਰ ਸਿਆਂ, ਵੀ ਆਹ ਜਿਹੜਾ ਤੂੰ ਥਾਨ ਲੈ ਕੇ ਆਇਆ, ਇਹ ਬੜਾ ਸੋਹਣਾ ਹੈ, ਮੈਨੂੰ ਦੇ ਦੇ। ਇੱਕ ਮੈਂ ਵਿਚਾਰ ਕਰਾਂ, ਜਿਹੜੇ ਰੱਬ ਦੇ ਨਾਂ ਦੇ ਵਿੱਚ ਸਮਾਏ ਹੁੰਦੇ ਨੇ, ਜਿਹੜੇ ਰੱਬ ਦਾ ਨਾਮ ਜਪਦੇ ਨੇ, ਉਹਨਾਂ ਦੀ ਅਕਾਲ ਪੁਰਖ ਵਾਹਿਗੁਰੂ ਬਹੁਤ ਪਰਖ ਲੈਂਦਾ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਮਾਲਕ ਦੇ ਨਾਲ ਪ੍ਰੀਤ ਪਾਉਣੀ, ਪ੍ਰੀਤ ਜੋੜਨੀ। ਜਦੋਂ ਕਬੀਰ ਸਾਹਿਬ ਨੂੰ ਇੱਕ ਸੰਤ ਦਾ ਰੂਪ ਧਾਰ ਕੇ ਰਸਤੇ ਦੇ ਵਿੱਚ ਪਰਮਾਤਮਾ ਨੇ ਕਿਹਾ ਕਿ ਆਹ ਜਿਹੜਾ ਕੱਪੜਿਆਂ ਦਾ ਥਾਨ ਲੈ ਕੇ ਆਇਆ, ਇਹ ਮੈਨੂੰ ਦੇ ਦੇ। ਤੇ ਜਿਹੜੇ ਸੰਤ ਹੁੰਦੇ ਨੇ, ਉਹ ਦਿਆਲੂ ਹੁੰਦੇ ਨੇ। ਜਿਹੜਾ ਮਨਮੁਖ ਜੀਵ ਹੈ, ਉਹ ਆਪਣੇ ਵੱਲ ਨੂੰ ਮਾਇਆ ਨੂੰ ਖਿੱਚਦਾ ਹੈ। ਜਿਹੜਾ ਰੱਬ ਨਾਲ ਜੁੜਿਆ ਹੈ, ਉਹ ਮਾਇਆ ਨਾਲ ਪਿਆਰ ਨਹੀਂ ਕਰਦਾ, ਉਹ ਮਾਇਆ ਛੱਡਦਾ ਹੈ ਹੱਥੋਂ। ਜਦੋਂ ਫਿਰ ਕਬੀਰ ਸਾਹਿਬ ਨੂੰ ਕਿਹਾ ਵੀ ਥਾਨ ਮੈਨੂੰ ਦੇ ਦੇ, ਕਬੀਰ ਸਾਹਿਬ ਨੇ ਥਾਨ, ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਥਾਨ ਦੇ ਵਿੱਚੋਂ ਕਿੰਨਾ ਕੱਪੜਾ ਚਾਹੀਦਾ ਹੈ? ਉਹਨਾਂ ਨੇ ਕਿਹਾ ਵੀ ਜਿੰਨਾ ਵੀ ਮੇਰੇ ਬੱਚੇ ਵੀ ਹੈ, ਸਾਰਾ ਕੁਝ ਘਰੇ ਹੈ, ਮੈਨੂੰ ਸਾਰਾ ਹੀ ਚਾਹੀਦਾ ਹੈ। ਸਾਰਾ ਹੀ ਥਾਨ ਕਬੀਰ ਸਾਹਿਬ ਨੇ ਉਹਨਾਂ ਨੂੰ ਦੇ ਦਿੱਤਾ। ਜਦੋਂ ਦੇ ਕੇ ਦਰਿਆ ਦੇ, ਗੰਗਾ ਦੇ ਕਿਨਾਰੇ ਸਿਮਰਨ ਬੰਦਗੀ ਕਰਦੇ ਸੀ, ਉੱਥੇ ਚਲੇ ਗਏ, ਘਰ ਨਾ ਗਏ, ਕਿਉਂਕਿ ਦੂਜੇ ਦਿਨ ਵਿਆਹ ਹੈ। ਦੇਖੋ ਸਾਧ ਸੰਗਤ ਜੀ, ਆਪਾਂ ਨੂੰ ਤਾਂ ਪਹਿਲਾਂ ਹੀ ਟੈਨਸ਼ਨਾਂ ਪੈ ਜਾਂਦੀਆਂ ਕਿ ਬੱਚਿਆਂ ਦਾ, ਬੱਚੀਆਂ ਦਾ ਵਿਆਹ ਕਰਨਾ ਹੈ, ਵੀ ਅਸੀਂ ਕਿੱਦਾਂ ਕਾਰਜ ਕਰਾਂਗੇ। ਆ ਦੇਖੋ ਹੁਣ ਕਬੀਰ ਸਾਹਿਬ ਜੀ ਦੀ ਜਿਹੜੀ ਬੇਟੀ ਦਾ ਵਿਆਹ ਹੈ ਤੇ ਮਾਲਕ ਨੇ ਕਿਸ ਤਰੀਕੇ ਕੀਤਾ ਆਣ ਕੇ। ਸੇਮ ਅੱਜ ਦੀ ਵਿਚਾਰ ਜਿਹੜੇ ਅੱਜ ਦੇ ਇਸ ਵਿਆਹ ਦੇ ਉੱਪਰ ਢੁਕਦੀ ਹੈ। ਜਦੋਂ ਫਿਰ ਉਹਨਾਂ ਨੇ ਥਾਨ ਕੱਪੜੇ ਦਾ ਦੇ ਦਿੱਤਾ ਤੇ ਘਰ ਨਾ ਗਏ, ਤੇ ਜਦੋਂ ਗੰਗਾ ਦੇ ਕਿਨਾਰੇ ਜਾ ਕੇ ਆਪਣਾ ਜਿੱਥੇ ਨਾਮ ਜਪਦੇ ਸੀ, ਉੱਥੇ ਚਲੇ ਗਏ। ਜਦੋਂ ਉੱਥੇ ਗਏ ਹੈ ਤੇ ਪਰਮਾਤਮਾ ਨੇ ਦੇਖਿਆ ਵੀ ਇਹ ਸਭ ਕੁਝ ਸਿੱਟਤਾ, ਕਿਉਂਕਿ ਜਿੰਨਾ ਚਿਰ ਸਾਡਾ ਮਨ ਅੰਦਰੋਂ ਮੰਨਦਾ ਨਹੀਂ ਨਾ ਪਰਮਾਤਮਾ ਨੂੰ, ਓਨਾ ਚਿਰ ਮਾਲਕ ਜਿਹੜਾ ਹੈ ਉਹ ਸਾਡੇ ਜਿਹੜੇ ਕਾਰਜ ਹੈ, ਸਾਡੇ ਕਾਰਜਾਂ ਤੇ ਨਹੀਂ ਆਉਂਦਾ। ਕਿਉਂਕਿ ਮਹਾਰਾਜ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ, ਕਹਿੰਦੇ, "ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ।" ਜਿੰਨਾ ਚਿਰ ਅਸੀਂ ਪਰਮਾਤਮਾ ਨੂੰ ਅੰਦਰੋਂ ਮੰਨਦੇ ਨਹੀਂ ਕਿ ਸਾਡੇ ਸਰੀਰ ਦੇ ਅੰਦਰ ਹੈ, ਸਾਡੇ ਕਾਰਜ ਕਰਦਾ ਹੈ। ਉਹ ਸਾਧ ਸੰਗਤ ਜੀ ਜਦੋਂ ਥਾਨ ਕੱਪੜੇ ਦਾ ਦੇ ਕੇ ਵਾਪਸ ਚਲੇ ਗਏ ਉਸ ਦਰਿਆ ਦੇ, ਨਦੀ ਦੇ ਕਿਨਾਰੇ ਤੇ, ਤੇ ਰੱਬ ਨੇ ਕੀ ਕੀਤਾ, ਇੱਕ ਫਕੀਰ ਦਾ ਰੂਪ ਧਾਰ ਲਿਆ, ਸੇਮ ਉਦਾਂ ਦਾ, ਕਿਉਂਕਿ ਪਰਮਾਤਮਾ ਦੇ ਸਾਧ ਸੰਗਤ ਜੀ ਦੋ ਹੀ ਰੂਪ ਹੈ, ਇੱਕ ਨਿਰਗੁਣ ਹੈ, ਇੱਕ ਸਰਗੁਣ ਹੈ। ਸਰਗੁਣ ਜਿਹੜਾ ਰੂਪ ਹੈ, ਉਹ ਜਿੱਦਾਂ ਹੁਣ ਆਪਾਂ ਸਾਰੇ ਜਾਣੇ ਬੈਠੇ, ਸਾਡੇ ਸਾਰਿਆਂ ਦੇ ਅੰਦਰ ਪਰਮੇਸ਼ਰ ਹੈ, ਇਹ ਸਰਗੁਣ ਹੈ। ਜਿਹੜਾ ਨਿਰਗੁਣ ਹੈ, ਉਹ ਪ੍ਰਕਾਸ਼ ਰੂਪ ਹੈ, ਜਿਹੜਾ ਹਰ ਇੱਕ ਜਗ੍ਹਾ ਰਮਿਆ ਹੋਇਆ ਹੈ ਪਰਮਾਤਮਾ। ਦੋ ਰੂਪ ਹੈ ਪਰਮਾਤਮਾ ਦੇ, ਕਿਸੇ ਰੂਪ ਦੇ ਵਿੱਚ ਵੀ ਆ ਕੇ ਸਾਡੇ ਉਹ ਕਾਰਜ ਕਰ ਸਕਦਾ ਹੈ। ਜਿਸ ਤਰ੍ਹਾਂ ਅੱਜ ਬੱਚੀ ਦਾ ਵਿਆਹ ਹੈ, NRI ਭਾਈ ਦੀ ਡਿਊਟੀ ਲਾਤੀ ਮਾਲਕ ਨੇ, ਕਰੋ ਵਿਆਹ।
ਇਹ ਕਰਦਾ ਆਪ ਹੈ ਪਰਮਾਤਮਾ, ਬੰਦੇ ਦੇ ਵੱਸ ਕੁਝ ਨਹੀਂ ਹੈ। ਕਰੇ ਕਰਾਵੇ ਆਪੇ ਆਪ, ਮਾਣਸ ਦੇ ਕੁਛ ਨਹੀਂ ਹਾਥ। ਉਹ ਫਿਰ ਕਬੀਰ ਸਾਹਿਬ ਨੇ ਜਦੋਂ ਪਰਮਾਤਮਾ ਨੇ ਕਬੀਰ ਸਾਹਿਬ ਦਾ ਰੂਪ ਧਾਰ ਕੇ ਤੇ ਗੱਡੇ ਦੇ ਉੱਪਰ ਪੂਰਾ ਰਥ, ਪੂਰਾ ਗੱਡਾ ਤਿਆਰ ਕਰਕੇ ਸਮਾਨ ਦਾ ਲੈ ਕੇ ਉਹਨਾਂ ਦੇ ਘਰ ਚਲੇ ਗਏ। ਜਦੋਂ ਘਰ ਚਲ ਗਿਆ ਪਰਮੇਸ਼ਰ, ਪਰ ਮਾਂ ਨੇ ਤਾਂ ਪਛਾਣਿਆ ਨਹੀਂ, ਉਹਨੇ ਤਾਂ ਸੋਚਿਆ ਕਿ ਮੇਰਾ ਕਬੀਰ ਹੀ ਹੈ। ਘਰ ਜਾ ਕੇ ਸਮਾਨ ਦਾ ਰਥ ਪੂਰਾ ਲਾਉਂਦੇ ਨੇ, ਸਮਾਨ ਦਾ ਰਥ ਪੂਰਾ ਲਾ ਕੇ ਸਾਰੇ ਕਾਰਜ ਕਰਦੇ ਨੇ। ਵਿਆਹ ਬੜੀ ਧੂਮ ਦੇ ਨਾਲ ਕੀਤਾ ਹੈ, ਬੜੇ ਚਾਵਾਂ ਦੇ ਨਾਲ ਵਿਆਹ ਹੋਇਆ ਹੈ। ਤੇ ਜਦੋਂ ਸ਼ਾਮਾਂ ਦਾ ਸਮਾਂ ਹੋਇਆ, ਉਸ ਕਮਰੇ ਵਿੱਚ ਜਿੱਥੇ ਕਬੀਰ ਸਾਹਿਬ ਜੀ ਸੌਂਦੇ ਸੀ, ਜਿੱਥੇ ਨਾਮ ਜਪਦੇ ਸੀ, ਸੌਂਦੇ ਸੀ, ਜਿੱਥੇ ਸਰੀਰ ਤੋਂ ਅਲੱਗ ਹੁੰਦੇ ਸੀ, ਉਸ ਕਮਰੇ ਦੇ ਵਿੱਚ ਜਾ ਕੇ ਪਰਮਾਤਮਾ ਨੇ, ਕਬੀਰ ਸਾਹਿਬ ਨੇ ਉਸ ਮਾਤਾ ਜੀ ਨੂੰ ਕਹਿ ਕੇ ਤੇ ਆਪਦੇ ਸ਼ਾਮ ਨੂੰ ਆਰਾਮ ਕਰਨ ਵਾਸਤੇ ਉਸ ਕਮਰੇ ਵਿੱਚ ਗਏ, ਉੱਥੋਂ ਅਲੋਪ ਹੋ ਗਏ। ਕਬੀਰ ਦਰਿਆ ਤੇ ਬੈਠਾ ਹੈ, ਕਬੀਰ ਦਾ ਰੂਪ ਧਾਰ ਕੇ ਪਰਮੇਸ਼ਰ ਆ ਗਿਆ। ਹੁਣ ਜਦੋਂ ਉੱਥੇ ਆਏ, ਕਿਉਂਕਿ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਜਿਹੜਾ ਪਰਮਾਤਮਾ ਹੈ ਉਹ ਆਪਣੇ ਭਗਤਾਂ ਦੀ, ਆਪਣੇ ਬੰਦਗੀ ਕਰਨ ਵਾਲਿਆਂ ਦੀ ਇੱਜ਼ਤ ਪਤ ਰੱਖਦਾ ਹੈ। ਪਰ ਸਾਨੂੰ ਨਾ ਵਿਸ਼ਵਾਸ ਹੋਣ ਕਰਕੇ, ਇਸ ਸੰਸਾਰ ਦੇ ਵਿੱਚ ਧਿਆਨ ਲੱਗਣ ਕਰਕੇ ਸਾਨੂੰ ਵਿਸ਼ਵਾਸ ਨਹੀਂ ਸਾਡਾ ਬੱਝਦਾ। ਚਲੇ ਜਾਂਦੇ ਨੇ ਉਸ ਕਮਰੇ ਵਿੱਚੋਂ, ਫਿਰ ਆਪਾਂ ਉੱਥੇ ਆ ਜਾਈਏ। ਜਦੋਂ ਜਾਂਦੇ ਨੇ ਤੇ ਸਵੇਰ ਹੁੰਦੀ ਹੈ ਤੇ ਮਾਂ ਦੇਖਦੀ ਹੈ ਕਮਰੇ ਦੇ ਵਿੱਚ ਕਬੀਰ ਹੈ ਹੀ ਨਹੀਂ। ਮਾਂ ਨੇ ਸੋਚਿਆ ਵੀ ਕਬੀਰ ਕਮਰੇ ਦੇ ਵਿੱਚ ਹੈ ਨਹੀਂ, ਵੀ ਇਹ ਕਬੀਰ ਗਿਆ ਕਿੱਥੇ ਆ, ਵੀ ਚਲੋ ਅਸੀਂ ਰਲ ਮਿਲ ਕੇ ਜੋ ਵੀ ਇੰਨਾ ਸਮਾਨ ਲਿਆਂਦਾ ਹੈ ਕਰਜ਼ਾ ਲਾਹ ਦਿਆਂਗੇ, ਪੈਸੇ ਦੇ ਦਿਆਂਗੇ। ਇਹ ਟੈਨਸ਼ਨ ਲੈ ਕੇ ਮੈਨੂੰ ਲੱਗਦਾ ਘਰ ਛੱਡ ਕੇ ਚਲਾ ਗਿਆ, ਲੱਭਣ ਲੱਗ ਪਏ ਕਬੀਰ ਨੂੰ। ਤੇ ਕਬੀਰ ਸਾਹਿਬ ਉਸੇ ਦਰਿਆ ਦੇ ਕੱਠ ਤੇ, ਉਸੇ ਗੰਗਾ ਦੇ ਕੱਠ ਤੇ ਬੈਠ ਕੇ ਉਸ ਰੱਬੀ ਮਾਲਕ ਦੇ ਜੋਤ ਵਿੱਚ ਇੱਕ ਮਿੱਕ ਹੋਇਓ ਹੈ। ਤੇ ਜਾਨੂੰ ਸਾਰਾ ਪਰਿਵਾਰ, ਹੋਰ ਵੀ ਨਗਰ ਦੇ ਲਾਗੇ ਛਾਗੇ ਲੋਕ ਪਹੁੰਚ ਜਾਂਦੇ ਉੱਥੇ। ਕਬੀਰ ਸਾਹਿਬ ਨੂੰ ਜਾ ਕੇ ਕਹਿੰਦੇ, ਕਬੀਰ ਤੂੰ ਕਦੇ ਇੱਥੇ ਗੁੱਸੇ ਹੋ ਕੇ ਬੈਠ ਗਿਆ, ਆਪਾਂ ਇਕੱਠੇ ਕਰਜ਼ਾ ਲਾਹ ਦਾਂਗੇ। ਤੇ ਕਬੀਰ ਸਾਹਿਬ ਜੀ ਸਮਝਾਉਂਦੇ, ਮਾਤਾ ਜੀ ਕਿਹੜਾ ਕਰਜ਼ਾ? ਕਿਉਂਕਿ ਮਨ ਜਿਹੜਾ ਉਹ ਪਰਮਾਤਮਾ ਵਿੱਚ ਸਮਾਇਆ ਸੀ। ਉਹ ਕਹਿੰਦੇ ਕੱਲ੍ਹ ਤੂੰ ਇੰਨਾ ਸੋਹਣਾ ਵਿਆਹ ਕੀਤਾ ਹੈ, ਇੰਨਾ ਸਮਾਨ ਲੈ ਕੇ ਆਇਆ, ਕੋਈ ਨਹੀਂ ਰਲ ਮਿਲ ਕੇ ਕਰਜ਼ਾ ਲਾਹ ਦਿਆਂਗੇ। ਕਹਿੰਦੇ ਮਾਤਾ ਜੀ ਕਿਹੜਾ ਕਰਜ਼ਾ, ਕਿਹੜੇ ਵਿਆਹ ਦੀ ਗੱਲ ਕਰਦੇ ਹੋ? ਤੇ ਉੱਥੋਂ ਫੜ ਕੇ ਲਈ ਆਉਂਦੇ ਨੇ ਕਬੀਰ ਸਾਹਿਬ ਨੂੰ ਨਾਲ। ਜਦੋਂ ਲੈ ਕੇ ਆਉਂਦੇ ਨੇ, ਰਸਤੇ ਦੇ ਵਿੱਚ ਲੋਕੀ ਮੁਬਾਰਕਾਂ ਦਿੰਦੇ ਆ ਕਿ ਕਬੀਰ ਸਾਹਿਬ ਤੁਹਾਡੀ ਜਿਹੜੀ ਬੇਟੀ ਹੈ, ਇੰਨਾ ਸੋਹਣਾ ਤੁਸੀਂ ਵਿਆਹ ਕੀਤਾ ਹੈ। ਜਿਹੜੇ ਸੰਤ ਹੁੰਦੇ ਨੇ ਉਹ ਫਿਰ ਦਿਵ ਦ੍ਰਿਸ਼ਟ ਹੋ ਕੇ ਦੇਖਿਆ ਕਬੀਰ ਸਾਹਿਬ ਨੇ ਤਾਂ ਪ੍ਰਮਾਤਮਾ ਆਪ ਆ ਗਿਆ।
ਜਦੋਂ ਕਬੀਰ ਸਾਹਿਬ ਨੇ ਉਸ ਘਰ ਦੇ ਵਿੱਚ ਲੈ ਕੇ ਆਏ ਤੇ ਉਹਨਾਂ ਨੇ ਫਿਰ ਇਹ ਦੱਸਿਆ, ਕਹਿੰਦੇ ਵੀ ਪਰਮਾਤਮਾ ਤੇ ਆਇਆ ਹੈ, ਵਿਆਹ ਵਾਲੇ ਦਿਨ ਜੂਠੇ ਬਰਤਨ ਵੀ, ਸਾਰਾ ਕਾਰਜ ਕੀਤਾ, ਜੂਠੇ ਬਰਤਨ ਵੀ ਸਾਫ਼ ਕੀਤੇ। ਫਿਰ ਕਬੀਰ ਸਾਹਿਬ ਨੇ ਕਿਹਾ ਕਿ ਪਰਮਾਤਮਾ ਸੁਣਿਆ ਸੀ ਵੀ ਕਾਰਜਾਂ ਤੇ ਆਉਂਦਾ, ਪਰ ਅੱਜ ਪਹਿਲੀ ਵਾਰੀ ਸੁਣਿਆ ਜੂਠੇ ਬਰਤਨ ਵੀ ਸਾਫ਼ ਕਰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਆਪਾਂ ਸਾਰੇ ਜਾਣੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਬੱਚੇ ਆ। ਸਾਡੇ ਸਾਰੇ ਕਾਰਜਾਂ ਤੇ ਉਹ ਆਉਂਦਾ ਹੈ, ਪਰ ਸਾਨੂੰ ਪਤਾ ਨਹੀਂ ਲੱਗਦਾ। ਮੰਨ ਲਓ ਕੋਈ ਘਰ ਦੇ ਵਿੱਚ ਦੁੱਖ ਆ ਗਿਆ, ਕੋਈ ਨਜ਼ਰੀਆ ਬਣ ਜਾਂਦਾ ਹੈ, ਜਿੱਦਾਂ ਕੋਈ ਸਾਡਾ ਰਿਸ਼ਤੇਦਾਰ ਸਾਡੀ ਹੈਲਪ ਕਰ ਜਾਂਦਾ ਹੈ, ਕਰ ਕੋਈ ਨਹੀਂ ਸਕਦਾ ਕੁਝ ਵੀ, ਕਿਉਂਕਿ ਅੰਦਰੋਂ ਬੈਠਾ ਹੀ ਵਿਚਾਰ ਦਿੰਦਾ ਹੈ ਮਾਲਕ, ਤੇ ਉਹ ਜਿਹੜੀ ਸਾਡਾ ਕਾਰਜ ਹੁੰਦਾ ਉਹ ਕਰ ਜਾਂਦਾ ਹੈ। ਸਾਡੇ ਤੇ ਹੋਰ ਕੋਈ ਦਰਿਆਵੀ ਦੁੱਖ ਆ ਗਿਆ, ਸਾਡੇ ਉੱਤੇ ਕਿਸੇ ਵੀ ਤਰ੍ਹਾਂ ਦਾ ਕਿਰਿਆ ਕਰਮ ਦੇ ਇਸ ਸੰਸਾਰ 'ਚ ਵਿਚਰਦੇ ਹਾਂ, ਕੋਈ ਵੀ ਸਾਡੇ ਉੱਤੇ ਦੁੱਖ ਸੁੱਖ ਆਉਂਦਾ ਹੈ, ਮਾਲਕ ਉਹ ਸਾਡਾ ਆ ਕੇ ਸਾਡੀ ਸਟੇਜ ਤੇ ਸਾਡੀ ਹੈਲਪ ਕਰ ਜਾਂਦਾ ਹੈ, ਚਾਹੇ ਕੋਈ ਨਾਮ ਜਪਦਾ ਚਾਹੇ ਨਹੀਂ। ਨਾਮ ਜਪਣ ਵਾਲੇ ਦੀ ਤਾਂ ਗੱਲ ਹੀ ਬਹੁਤ ਦੂਰ ਦੀ ਹੈ। ਜਿਹੜੇ ਨਾਮ ਨਹੀਂ ਵੀ ਜਪਦੇ ਉਹਨਾਂ ਦੇ ਵੀ ਕਾਰਜ ਕਰਦਾ ਹੈ, ਕਿਉਂਕਿ ਉਹਦੀ ਡਿਊਟੀ ਹੈ। ਦੇਖੋ ਹੁਣ ਆਪਾਂ ਸਾਰੇ ਜਾਣੇ ਬੈਠੇ ਆ, ਕੋਈ ਆਪਣੇ ਵਿੱਚੋਂ ਦੇਖੋ ਝਾਤੀ ਮਾਰ ਕੇ, ਕਦੀ ਆਪਾਂ ਭੁੱਖੇ ਸੁੱਤੇ ਆ? ਕੋਈ 40 ਸਾਲ ਦਾ ਹੋ ਗਿਆ, ਕੋਈ 50 ਸਾਲ ਦਾ ਹੋ ਗਿਆ, ਆਪਾਂ ਨਿਗਾਹ ਮਾਰ ਕੇ ਦੇਖੀਏ ਵੀ ਕਦੀ ਭੁੱਖੇ ਸੁੱਤੇ ਆ? ਕਿਉਂਕਿ ਰੋਟੀ ਦੇਣੀ ਪਰਮਾਤਮਾ ਦਾ ਕਾਰਜ ਹੈ, ਛੱਤ ਦੇਣੀ ਪਰਮਾਤਮਾ ਦਾ ਕਾਰਜ ਹੈ। ਪਰ ਜਿਸ ਵਖਰ ਵਾਸਤੇ ਤੂੰ ਆਇਆ ਸੀ, ਉਹ ਵਖਰ ਤੂੰ ਦੀ ਪ੍ਰਾਪਤੀ ਕਰ ਲਈ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਉਹ ਵਖਰ ਕਿਹੜਾ ਸੀ? ਉਹ ਸੀ ਨਾਮ। ਹੁਣ ਉਹ ਨਾਮ ਜਿਹੜਾ ਸਾਡੇ ਸਾਰੇ ਜਾਣਿਆਂ ਦੇ ਅੰਦਰ ਗੁਪਤ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਗੁਪਤਾ ਨਾਮ ਵਰਤੇ ਵਿੱਚ ਕਲਯੁਗ, ਘਟ ਘਟ ਹਰ ਭਰਪੂਰ ਰਿਆ, ਨਾਮ ਰਤਨ ਤਿੰਨਾਂ ਗੁਰਮੁਖਾਂ ਹਿਰਦੇ ਅੰਦਰ ਪ੍ਰਗਟਿਆ, ਜੋ ਗੁਰ ਸਰਨਾਈ ਭਜ ਪਿਆ। ਇਸੇ ਕਰਕੇ ਉਹ ਨਾਮ ਜਿਹੜਾ ਹੈ ਉਹਨਾਂ ਦੇ ਅੰਦਰ ਪ੍ਰਗਟ ਹੁੰਦਾ ਹੈ ਜਿਹੜੇ ਗੁਰੂ ਦੀ ਸ਼ਰਨ ਵਿੱਚ ਆਉਂਦੇ ਆ। ਜਿਹੜਾ ਬੱਚਾ ਆਪਣੇ ਮਾਂ ਦੇ, ਆਪਣੇ ਪਿਤਾ ਦੇ ਹੁਕਮ ਦੇ ਵਿੱਚ ਹੁੰਦਾ ਹੈ, ਉਹਨੂੰ ਕੋਈ ਵੀ ਚੀਜ਼ ਮੰਗਣ ਦੀ ਲੋੜ ਨਹੀਂ ਪੈਂਦੀ ਮਾਤਾ ਪਿਤਾ ਤੋਂ। ਮਾਤਾ ਪਿਤਾ ਬਿਨਾਂ ਮੰਗਣ ਤੋਂ ਹੀ ਦੇਈ ਜਾਂਦੇ, ਕਿਉਂਕਿ ਭਰੋਸਾ ਹੁੰਦਾ ਹੈ ਵੀ ਇਹਨੂੰ ਜਿੰਨੇ ਵੀ ਅਸੀਂ ਪੈਸੇ ਦੇਵਾਂਗੇ ਜਾਂ ਜੋ ਵੀ ਕਿਰਿਆ ਕਰਮ ਕਰੇਗਾ, ਇਹ ਗਲਤ ਪਾਸੇ ਨਹੀਂ ਖਰਚੇਗਾ। ਤੇ ਜਿਹੜਾ ਬੱਚਾ ਨਲਾਇਕ ਹੁੰਦਾ ਹੈ, ਉਹ ਤੇ ਭਰੋਸਾ ਨਹੀਂ ਕਰਦਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਪਰਮਾਤਮਾ ਹੈ। ਜਿੰਨਾ ਚਿਰ ਅਸੀਂ ਪਰਮਾਤਮਾ ਦੇ ਮਾਰਗ ਤੇ ਚੱਲਦੇ ਨਹੀਂ, ਪਰਮਾਤਮਾ ਦਾ ਮਾਰਗ ਚੱਲਣਾ ਕੀ ਹੈ? ਇਹ ਨਹੀਂ ਹੈ ਕਿ ਅਸੀਂ ਗੁਰੂ ਘਰ ਜਾਂਦੇ, ਮੱਥਾ ਟੇਕਿਆ, ਘਰ ਨੂੰ ਆ ਗਏ ਕਿ ਪਰਮਾਤਮਾ ਦੇ ਮਾਰਗ ਤੇ ਚੱਲ ਪਏ, ਨਹੀਂ।
ਪਰਮਾਤਮਾ ਦੇ ਮਾਰਗ ਤੇ ਚੱਲਣਾ ਹੈ ਮਨ ਨੇ। ਮਨ ਦੀ ਯਾਤਰਾ ਜਿਹੜੀ ਹੈ ਉਹ ਸਿਮਰਨ ਤੋਂ ਸ਼ੁਰੂ ਹੁੰਦੀ ਹੈ। ਜਦੋਂ ਅਸੀਂ ਗੁਰੂ ਘਰ ਗਏ, ਗੁਰੂ ਘਰ ਆ ਕੇ ਮੱਥਾ ਟੇਕਿਆ, ਆਪਣੀ ਮੱਤ ਜਿਹੜੀ ਹੈ ਇਹ ਗੁਰੂ ਨੂੰ ਸੌਂਪ ਦਿੱਤੀ ਹੈ, ਤੇ ਫਿਰ ਅਸੀਂ ਗੁਰੂ ਦਾ ਉਪਦੇਸ਼ ਜਿਹੜਾ ਉਹਨੂੰ ਮਨ ਵਿੱਚ ਵਸਾ ਕੇ ਇਸ ਸੰਸਾਰ ਦੇ ਵਿੱਚ ਵਿਚਰਨਾ ਹੁੰਦਾ ਹੈ। ਪਰ ਸਾਨੂੰ ਨਾ ਗਿਆਨ ਹੋਣ ਕਰਕੇ, ਇਸ ਸੰਸਾਰ ਦੀ ਨਾ ਸੋਝੀ ਹੋਣ ਕਰਕੇ, ਇਸ ਸੰਸਾਰ ਦੇ ਵਿੱਚ ਮਨ ਸਾਡਾ ਜਿਹੜਾ ਹੈ ਉਹ ਸੰਸਾਰੀ ਤਾਂ ਬਣ ਗਿਆ, ਸੰਸਾਰ ਨਾਲ ਤਾਂ ਪਿਆਰ ਪਾ ਲਿਆ, ਪਰ ਜਿਹੜੇ ਅਕਾਲ ਪੁਰਖ ਵਾਹਿਗੁਰੂ ਦਾ ਜੋ ਸੰਦੇਸ਼ ਸੀ ਉਹਨੂੰ ਨਹੀਂ ਇਹਨੇ ਮੰਨਿਆ ਤੇ ਨਾ ਹੀ ਇਹ ਉਹਦੇ ਤੇ ਚੱਲਿਆ, ਕਿਉਂਕਿ ਮਾਇਆ ਨੇ ਭਰਮ ਹੀ ਇੰਨਾ ਪਾਤਾ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਮਾਇਆ ਹੋਈ ਨਾਗਣੀ ਜਗਤ ਰਹੇ ਲਿਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਮਾਇਆ ਦੇ ਵਿੱਚ ਸਾਧ ਸੰਗਤ ਜੀ ਬੱਚੇ ਵੀ ਆਉਂਦੇ ਆ, ਮਾਇਆ ਦੇ ਵਿੱਚ ਪਰਿਵਾਰ ਵੀ ਆਉਂਦਾ ਤੇ ਮਾਇਆ ਦੇ ਵਿੱਚ ਸਰੀਰ ਵੀ ਆਪਣਾ ਆਉਂਦਾ। ਜਿਹਨੂੰ ਮਹਾਰਾਜ ਸਮਝਾਉਂਦੇ ਇਹ ਸਰੀਰ ਸਭ ਮੂਲ ਹੈ ਮਾਇਆ। ਹੁਣ ਐਡੇ ਮਾਇਆ ਦੇ ਕਟੰਬ ਦੇ ਵਿੱਚੋਂ ਨਾਮ ਕਿੱਥੇ ਜਪਿਆ ਜਾਏ? ਘਰਾਂ ਦੇ ਵਿੱਚ ਨਾਮ ਨਹੀਂ ਜਪਦੇ ਆਪਾਂ, ਤੇ ਜਿਹੜੇ ਨਾਮ ਨਹੀਂ ਜਪਦੇ ਤੇ ਮਹਾਰਾਜ ਉਹਨਾਂ ਨੂੰ ਫਿਰ ਕੀ ਸਮਝਾਉਂਦੇ ਨੇ ਗੁਰਬਾਣੀ ਗੁਰੂ ਵਿੱਚ? ਕਹਿੰਦੇ ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੋਈ ਨਗਰ ਉਜਾੜੀ ਜੀਓ। ਨਗਰ ਕਹਿੰਦੇ ਨੇ ਇਹ ਸਰੀਰ ਨੂੰ। ਜਿੱਥੇ ਪ੍ਰਭੂ ਦਾ ਵਾਸਾ ਨਹੀਂ, ਜਿਸ ਘਰ ਦੇ ਵਿੱਚ ਮਾਲਕ ਦਾ ਵਾਸਾ ਨਹੀਂ, ਜਿੱਥੇ ਨਾਮ ਨਹੀਂ, ਉਹ ਕਹਿੰਦੇ ਨਗਰ ਜਿਹੜਾ ਹੈ ਉਹ ਉਜੜਿਆਂ ਵਾਂਗੂ ਹੈ। ਇਸ ਕਰਕੇ ਸਾਧ ਸੰਗਤ ਜੀ ਇਹ ਸੰਜੋਗ ਹੁੰਦੇ ਨੇ। ਮਹਾਰਾਜ ਸਮਝਾਉਂਦੇ ਸੰਜੋਗ ਵਿਜੋਗ ਧੁਰੋਂ ਹੀ ਹੋਆ। ਹੁਣ ਦੇਖੋ ਨਾ, ਆਪਾਂ ਸਾਰੇ ਜਾਣੇ ਮੈਰਿਜਾਂ ਕਿੱਥੋਂ ਕਿੱਥੇ ਦਾ ਮੁੰਡਾ ਹੁੰਦਾ, ਲੜਕੀ ਕਿੱਥੇ ਦੀ ਹੁੰਦੀ, ਸੰਜੋਗ ਲਿਖੇ ਹੁੰਦੇ, ਟਾਈਮ ਤੇ ਆ ਕੇ ਮਿਲ ਜਾਂਦੇ ਆ। ਕਈ ਆਪਾਂ ਰਿਸ਼ਤੇ ਦੇਖਦੇ ਹਾਂ। ਤੇ ਇਸ ਸੰਜੋਗ ਦੇ ਵਿੱਚ ਇੱਕ ਵਿਚੋਲਾ ਹੁੰਦਾ ਹੈ ਜਿਹੜਾ ਲੜਕੀ ਵਾਲਿਆਂ ਦੀ ਗੱਲ ਸੁਣ ਕੇ ਮੁੰਡੇ ਨੂੰ ਦੱਸਦਾ ਹੈ, ਮੁੰਡੇ ਵਾਲਿਆਂ ਦੀ ਗੱਲ ਸੁਣ ਕੇ ਲੜਕੀ ਨੂੰ, ਉਹ ਸੰਜੋਗ ਬਣਾਉਂਦਾ, ਕਰਦਾ ਪਰਮਾਤਮਾ ਹੀ, ਪਰ ਉਹ ਸੰਜੋਗ ਬਣਾਉਂਦਾ। ਇਦਾਂ ਹੀ ਹੁਣ ਜਿਹੜਾ ਸਾਡਾ ਪਰਮਾਤਮਾ ਹੈ, ਅਕਾਲ ਪੁਰਖ ਸਾਡਾ ਖਸਮ ਹੈ, ਜਿਹਨੂੰ ਮਹਾਰਾਜ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ, ਕਹਿੰਦੇ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੈ। ਹੁਣ ਜਿਹੜਾ ਪਰਮਾਤਮਾ ਖਸਮ ਹੈ ਉਹਦੇ ਵਿੱਚ ਜਿਹੜੇ ਸਾਡੇ ਸੰਜੋਗ ਬਣਨੇ ਨੇ ਉਹ ਬਣਾਉਣੇ ਨੇ ਗੁਰੂ ਨੇ। ਤੇ ਜਿੰਨਾ ਚਿਰ ਅਸੀਂ ਗੁਰੂ ਦੀ ਮੱਤ ਨਹੀਂ ਲੈਂਦੇ, ਗੁਰੂ ਦੀ ਮੱਤ ਤੇ ਨਹੀਂ ਚੱਲਦੇ, ਓਨਾ ਚਿਰ ਸਾਨੂੰ ਜਿਹੜੀ ਆ ਅੰਦਰ ਸਾਡੇ ਜਿਹੜੀ ਦਿਵ ਦ੍ਰਿਸ਼ਟ ਮੱਤ ਹੈ ਉਹ ਸਾਨੂੰ ਆਉਂਦੀ ਨਹੀਂ।
ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਗੁਰ ਕੀ ਮਤ ਤੂੰ ਲੇ ਇਆਨੇ, ਭਗਤ ਬਿਨਾ ਬਹੁਤ ਡੁੱਬੇ ਸਿਆਣੇ। ਕਹਿੰਦੇ ਭਗਤਾਂ ਤੋਂ ਬਿਨਾਂ ਜਿੰਨੇ ਵੀ ਸਿਆਣੇ ਸੀ, ਜਿੰਨੇ ਵੀ ਚਤਰ ਬੁੱਧੀ ਵਾਲੇ ਸੀ, ਸਭ ਡੁੱਬ ਗਏ ਇਸ ਸੰਸਾਰ ਦੇ ਵਿੱਚ। ਤਰਿਆ ਕੌਣ ਹੈ? ਉਹੀ ਤਰਿਆ ਜਿਹੜਾ ਉਹਦੇ ਨਾਮ ਵਿੱਚ ਸਮਾ ਗਿਆ, ਨਾਮ ਜਪ ਲਿਆ ਤੇ ਨਾਮ ਦਾ ਧਨ ਇਕੱਠਾ ਕਰ ਲਿਆ। ਇਸੇ ਕਰਕੇ ਸਾਧ ਸੰਗਤ ਜੀ, ਇਹ ਦਰਿਆਵੀ ਕਿਰਿਆ ਚੱਲਣ ਵਾਸਤੇ ਸਾਨੂੰ ਮਾਲਕ ਨੇ, ਆਪਾਂ ਦੇਖਦੇ ਹਾਂ ਰਿਸ਼ਤੇ ਬਣੇ ਆ, ਇਹ ਰਿਸ਼ਤਿਆਂ ਵਿੱਚ ਹੀ ਲੰਘਦੇ ਆ, ਇਹ ਲੰਘਣਾ ਪੈਂਦਾ ਹੈ, ਪਰਿਵਾਰ ਹੈ, ਇਹ ਪਿਛਲੇ ਜਨਮ ਦੇ ਸੰਜੋਗੀ ਹੈ। ਇਸੇ ਕਰਕੇ ਮਾਲਕ ਨੇ ਹੁਣ ਸਾਨੂੰ ਇਹ ਸਮਾਂ ਬਖਸ਼ਿਸ਼ ਕੀਤਾ ਹੈ, ਜਿਹਨੂੰ ਆਪਾਂ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਆਪ ਜੀ ਦੇ ਸਾਰੇ ਜਾਣਿਆਂ ਦੇ ਚਰਨਾਂ ਵਿੱਚ ਇਹ ਬੇਨਤੀ ਹੈ ਕਿ ਜ਼ਿਆਦਾ ਨਹੀਂ, 5-5 ਮਿੰਟ ਜਪਣਾ ਸ਼ੁਰੂ ਕਰੋ, ਕਿਉਂਕਿ ਬਹੁਤ ਸਾਰੇ ਜੀਵਾਂ ਦਾ ਵੀ ਸਵਾਲ ਹੈ ਕਿ ਦੇਖੋ ਅਸੀਂ ਘਰ ਦੇ ਵਿੱਚ ਬਾਣੀ ਪੜ੍ਹਦੇ ਹਾਂ, ਸਾਡਾ ਧਿਆਨ ਨਹੀਂ ਲੱਗਦਾ, ਤੇ ਜਦੋਂ ਅਸੀਂ ਘਰ ਦੇ ਵਿੱਚ ਨਾਮ ਜਪਦੇ ਹਾਂ ਸਾਡਾ ਧਿਆਨ ਨਹੀਂ ਲੱਗਦਾ, ਸਾਡਾ ਮਨ ਨਹੀਂ ਟਿਕਦਾ। ਤੇ ਸਾਧ ਸੰਗਤ ਜੀ, ਸਾਰੀ ਕਹਾਣੀ ਤਾਂ ਮਨ ਦੀ ਹੈ। ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਜਾਂ ਤਾਂ ਕੋਈ ਸਾਨੂੰ ਸੰਤ ਸਾਧੂ ਮਿਲੇ ਚੌਥੇ ਪਦ ਵਾਲਾ, ਤ੍ਰੈ ਗੁਣੀ ਨਹੀਂ, ਚੌਥੇ ਪਦ ਵਾਲਾ। ਤੇ ਦੂਜਾ ਆਪਾਂ ਜਦੋਂ ਸੰਗਤ ਦੇ ਵਿੱਚ ਆਉਂਦੇ ਸਾਡਾ ਮਨ ਜਾਗਦਾ ਹੈ, ਫਿਰ ਨਾਮ ਨਾਲ ਜੁੜਦਾ ਹੈ। ਜਦੋਂ ਨਾਮ ਨਾਲ ਜੁੜਦਾ ਹੈ ਤੇ ਨਾਮ ਦੇ ਵਿੱਚ ਜਦੋਂ ਮਨ ਸਾਡਾ ਜਪਣਾ ਸ਼ੁਰੂ ਕਰਦਾ ਹੈ ਤੇ ਜਿਹੜੀ ਇਹਦੇ ਉੱਤੇ ਮੈਲ ਲੱਗੀ ਹੁੰਦੀ ਹੈ, ਜਿਹੜੀ ਸਾਨੂੰ ਟੈਨਸ਼ਨ 'ਚ ਪਾਉਂਦੀ ਹੈ, ਰਾਤ ਦਿਨ ਆਪਾਂ ਭਰਮ ਦੇ ਵਿੱਚ ਤੁਰਦੇ ਹਾਂ, ਉਹ ਮੈਲ ਜਿਹੜੀ ਲਹਿ ਜਾਂਦੀ ਹੈ, ਮਨ ਆਜ਼ਾਦ ਹੋ ਜਾਂਦਾ ਹੈ। ਤੇ ਮਨ ਨੂੰ ਹੁਣ ਆਪਾਂ ਆਜ਼ਾਦ ਕਰਨ ਵਾਸਤੇ ਜਦੋਂ ਆਪਾਂ ਸਿਮਰਨ ਕਰਦੇ ਹਾਂ ਤੇ ਸਿਮਰਨ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਮਹਾਰਾਜ ਨੇ ਸਾਰੀ ਮਹਾਨਤਾ ਸਿਮਰਨ ਨੂੰ ਦਿੱਤੀ ਹੈ। ਬਾਣੀ ਪੜ੍ਹਨੀ ਹੈ, ਬਾਣੀ ਨੂੰ ਵਿਚਾਰਨਾ ਹੈ, ਸਿਮਰਨ ਕਰਨਾ ਹੈ, ਤੇ ਸਿਮਰਨ ਦੇ ਨਾਲ ਹੀ ਸੁੱਖ ਆਉਂਦਾ ਹੈ। ਸੋ ਇਸੇ ਕਰਕੇ ਸਾਧ ਸੰਗਤ ਜੀ ਇਹ ਡਿਊਟੀਆਂ ਲੱਗੀਆਂ ਹੈ। ਦੇਖੋ ਹੁਣ ਉਹ NRI ਵੀਰਾਂ ਨੇ ਡਿਊਟੀ ਨਿਭਾਈ ਹੈ, ਬਹੁਤ ਉਹਨਾਂ ਦਾ ਧੰਨਵਾਦ। ਇਹਦੇ ਪਿੱਛੇ ਪਰਮਾਤਮਾ ਨੇ ਦੇਣਾ ਬਹੁਤ ਕੁਝ ਹੈ। ਜਦੋਂ ਅਸੀਂ ਕੋਈ ਇੱਦਾਂ ਦਾ ਕਿਰਿਆ ਕਰਮ ਕਰਦੇ ਹਾਂ ਤੇ ਮਾਲਕ ਫਿਰ ਕਮੀ ਨਹੀਂ ਛੱਡਦਾ ਕਿਸੇ ਗੱਲ ਦੀ। ਸੋ ਇਸੇ ਕਰਕੇ ਸਾਧ ਸੰਗਤ ਜੀ, ਸੰਸਾਰ ਦੇ ਵਿੱਚ ਰਹਿਣਾ ਕਿੱਦਾਂ ਹੈ? ਹੁਣ ਕਈ ਜੀਵ ਟੈਨਸ਼ਨ ਲੈਂਦੇ ਨੇ ਕਿ ਸਾਡੇ ਬੱਚੇ ਆ, ਕਿੱਦਾਂ ਵਿਆਹ ਹੋਊਗਾ, ਕੀ ਹੋਊਗਾ, ਅਸੀਂ ਬੱਚਿਆਂ ਨੂੰ ਆਹ ਬਣਾਉਣਾ ਚਾਹੁੰਦੇ ਹਾਂ। ਸਾਧ ਸੰਗਤ ਜੀ, ਜਿਹੜਾ ਪਰਮਾਤਮਾ ਹੈ ਨਾ, ਉਹਨੇ ਸਾਰਾ ਕੁਝ ਸਾਡਾ ਇਸ ਸੰਸਾਰ ਦੇ ਵਿੱਚ ਕਿਰਿਆ ਕਰਮ ਲਿਖ ਕੇ ਭੇਜਿਆ ਹੈ। ਸਮੇਂ-ਸਮੇਂ ਦੇ ਨਾਲ ਸਾਨੂੰ ਉਸ ਚੀਜ਼ ਦੀ ਪ੍ਰਾਪਤੀ ਹੋ ਜਾਂਦੀ ਹੈ।
ਇਸੇ ਕਰਕੇ ਸਮੇਂ-ਸਮੇਂ ਤੇ ਜਿਹਦੀ ਜਿਹਦੀ ਡਿਊਟੀ ਲੱਗਦੀ, ਉਹ ਨਿਭਾ ਦਿੰਦਾ ਹੈ। ਤੇ ਇਸ ਕਰਕੇ ਮਹਾਰਾਜ ਕਹਿੰਦੇ ਆ, ਚਿੰਤਾ ਤਾਂ ਕੀ ਕੀਜੀਏ ਜੇ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਚਿੰਤਾ ਨਹੀਂ ਕਹਿੰਦੇ ਕਰਨੀ, ਅਨਹੋਣੀ ਨਹੀਂ ਹੁੰਦੀ, ਹੋਣੀ ਹੁੰਦੀ ਹੈ। ਇਸੇ ਕਰਕੇ ਪਰਮੇਸ਼ਰ ਸਾਡੇ ਅੰਦਰ ਹੈ। ਇਸ ਸੰਸਾਰ ਦੇ ਵਿੱਚ ਮਾਲਕ ਹਰ ਇੱਕ ਜਗ੍ਹਾ ਰਮਿਆ ਹੋਇਆ ਹੈ, ਅੰਦਰ ਬੈਠਾ ਹੈ, ਤੇ ਫਿਰ ਚਿੰਤਾ ਕਾਹਦੀ ਹੈ? ਜਦੋਂ ਮਾਂ ਪਿਓ ਸਿਰ ਤੇ ਹੋਣ, ਸਾਨੂੰ ਚਿੰਤਾ ਨਹੀਂ ਹੁੰਦੀ ਕਿਸੇ ਗੱਲ ਦੀ। ਇਸੇ ਤਰ੍ਹਾਂ ਮਹਾਰਾਜ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ, ਹਰ ਜੀ ਪਿਤਾ ਹਰ ਜੀ ਮਾਤਾ। ਹੁਣ ਸਾਡੇ ਮਨ ਦਾ ਜਿਹੜਾ ਮਾਤਾ ਪਿਤਾ ਹੈ ਉਹ ਅਲੱਗ ਹੈ, ਜਿਹੜਾ ਤਨ ਦਾ ਮਾਤਾ ਪਿਤਾ ਹੈ ਉਹ ਅਲੱਗ ਹੈ। ਹੁਣ ਇਹ ਜਿਹੜਾ ਸਾਡਾ ਸਰੀਰ ਹੈ, ਇਹ ਔਰਤ ਮਰਦ ਦੇ ਸੰਯੋਗ ਦੇ ਨਾਲ ਸਰੀਰ ਤਿਆਰ ਹੁੰਦਾ ਹੈ। ਜਿਹੜਾ ਮਨ ਹੈ ਇਹ ਜੋਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਜਿਹੜੀ ਜੋਤ ਹੈ, ਇਹ ਪੰਜ ਤੱਤਾਂ ਦਾ ਜਿਹੜਾ ਮਨ ਹੈ, ਉਸ ਪ੍ਰਕਾਸ਼ ਦੇ ਵਿੱਚੋਂ, ਉਸ ਮਾਲਕ ਦੇ ਵਿੱਚੋਂ ਹੀ ਪ੍ਰਗਟ ਹੋਇਆ ਹੈ। ਤੇ ਮਾਲਕ ਹੀ ਇਹਦਾ ਮਾਤਾ ਪਿਤਾ ਹੈ। ਤਨ ਦਾ ਮਾਤਾ ਪਿਤਾ ਜਿਹੜਾ ਹੈ, ਉਹ ਆਪਾਂ ਘਰਾਂ ਦੇ ਵਿੱਚ ਜੋ ਸਾਡੇ ਮਾਤਾ ਪਿਤਾ ਜੀ ਉਹ ਹੈ। ਇਸੇ ਕਰਕੇ ਮਹਾਰਾਜ ਸਮਝਾਉਂਦੇ, ਕਹਿੰਦੇ ਹਰ ਜੀ ਪਿਤਾ ਹਰ ਜੀ ਮਾਤਾ, ਤੇ ਸਾਰੇ ਕਾਰਜਾਂ ਤੇ ਸਾਡੇ ਪਰਮੇਸ਼ਰ ਆਉਂਦਾ ਹੈ। ਬਸ ਭਰੋਸਾ, ਭਰੋਸਾ ਕਿਉਂ ਡੋਲਦਾ? ਕਿਉਂਕਿ ਅਸੀਂ ਨਾਮ ਨਹੀਂ ਜਪਦੇ। ਭਰੋਸਾ ਘਰਾਂ ਦੇ ਵਿੱਚ ਕਿਉਂ ਇੱਕ ਮਿੰਟ ਦੇ ਵਿੱਚ ਡੋਲ ਜਾਂਦਾ ਹੈ? ਕਿਉਂਕਿ ਅਸੀਂ ਨਾਮ ਨਹੀਂ ਜਪਦੇ। ਕਿਉਂਕਿ ਅਸੀਂ ਕੀ ਕਰਦੇ ਹਾਂ? ਆਪਣੀ ਮੱਤ ਵਰਤਦੇ ਹਾਂ, ਗੁਰੂ ਦੀ ਮੱਤ ਦੇ ਉੱਪਰ ਨਹੀਂ ਚੱਲਦੇ। ਕਹਿੰਦੇ ਗੁਰੂ ਕਿਰਿਆ ਕਰਮ ਤੇਰਾ ਸਾਰਾ ਹੀ ਕਰਾਂਗੇ, ਪਰ ਮੱਤ ਅਸੀਂ ਆਪਣੀ ਵਰਤਣੀ ਹੈ। ਇੱਕ ਵਾਰੀ ਮਾਲਕ ਨੂੰ ਸਰੈਂਡਰ ਕਰਕੇ ਤਾਂ ਤੁਰ। ਜਿਸ ਤਰ੍ਹਾਂ ਇੱਕ ਪੰਕਤੀ ਹੈ ਬਾਬਾ ਰਵਿਦਾਸ ਜੀ ਦੀ, ਉਹ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋੜ ਅਵਰ ਸੰਗ ਤੋੜੀ। ਕਹਿੰਦੇ ਹੇ ਪਰਮਾਤਮਾ, ਜਿਹੜੀ ਸੱਚੀ ਪ੍ਰੀਤ ਹੈ, ਇਹ ਅਸੀਂ ਹੁਣ ਤੇਰੇ ਨਾਲ ਜੋੜ ਦਿੱਤੀ ਹੈ। ਬਸ ਇਹ ਜੋੜਨੀ ਹੀ, ਪ੍ਰੀਤ ਜੋੜਨੀ ਹੀ ਥੋੜ੍ਹੀ ਜਿਹੀ ਔਖੀ ਹੈ। ਜਦੋਂ ਆਪਾਂ ਨਾਮ ਜਪਣਾ ਸ਼ੁਰੂ ਕਰਦੇ ਹਾਂ ਤਾਂ ਫਿਰ ਸਾਨੂੰ ਸੋਝੀ ਆਉਂਦੀ ਹੈ ਆਪਣੀ। ਜਦੋਂ ਸੋਝੀ ਆਉਂਦੀ ਹੈ, ਸਾਡਾ ਮਨ ਜਾਗਦਾ ਇਸ ਸੰਸਾਰ ਦੇ ਵਿੱਚ, ਵੀ ਪਤਾ ਲੱਗਦਾ ਕਿ ਇਹ ਸਾਰਾ ਸੰਸਾਰ ਜਿਹੜਾ ਇਹ ਤਾਂ ਭਰਮ ਦੇ ਵਿੱਚ ਸੁੱਤਾ ਪਿਆ ਹੋਇਆ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸਿਮਰ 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 ਗੁਰ ਆਪਣਾ, ਸੋਇਆ ਮਨ ਜਗਾਈ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਘਰਾਂ ਦੇ ਵਿੱਚ ਸਿਮਰਨ ਕਰਨਾ। ਜਿਹੜੇ ਜੀਵ ਸਿਮਰਨ ਕਰਦੇ ਨੇ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਅੰਦਰੋਂ ਹੀ ਮਾਲਕ ਪ੍ਰਗਟ ਹੋ ਜਾਂਦਾ ਹੈ। ਇਸ ਕਰਕੇ ਆਓ ਹੁਣ ਆਪਾਂ ਸਾਰੇ ਜਾਣੇ ਇਸ ਬੱਚੀ ਦੀ ਖੁਸ਼ੀ ਵਿੱਚ ਸੱਚੇ ਪਾਤਸ਼ਾਹ ਇਹਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਆਓ ਆਪਾਂ ਹੁਣ ਇਹ ਬੱਚੀ ਦੀ ਖੁਸ਼ੀ ਵਿੱਚ 10 ਮਿੰਟ ਆਪਾਂ ਸਿਮਰਨ ਕਰਨਾ ਹੈ। ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਨੇਤਰ ਬੰਦ ਕਰਕੇ ਮਗਰ ਮਗਰ ਬੋਲਣਾ ਹੈ, ਦਾਸ ਅੱਗੇ ਅੱਗੇ ਬੋਲੇਗਾ।
ਸਾਰੇ ਜਾਣੇ ਕਰੋ ਜੀ ਸ਼ੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਇੰਨੀਆਂ ਵਿਚਾਰਾਂ ਕਰਦੇ ਹੋਏ ਏਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ ਨੇ। ਸਤ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ, ਬਖਸ਼ ਦੇਣਾ ਜੀ। ਸੋ ਵਾਹਿਗੁਰੂ ਜੀ।